ਸ਼ਾਲ ਦੀ ਬੁੱਕਲ ਮਾਰ ਮੀਡੀਆ ਕੈਮਰਿਆਂ ਤੋਂ ਮੂੰਹ ਲੁਕੋ ਰਹੀ ਇਹ ਮਹਿਲਾ ਧੋਖੇਬਾਜ਼ ਹੈ, ਜਿਸ ਨੇ ਧੋਖਾ ਸਰਕਾਰ ਨਾਲ ਕੀਤਾ ਹੈ। ਦਰਅਸਲ ਬਠਿੰਡਾ ਪੁਲਿਸ ਨੇ ਜਾਅਲੀ ਕਾਗਜ਼ਾਤ ਵਿਖਾ ਕੇ ਸਰਕਾਰੀ ਬੈਂਕ ਵਿੱਚ ਨੌਕਰੀ ਕਰਨ ਵਾਲੀ ਇਸ ਮਹਿਲਾ ਨੂੰ ਕਾਬੂ ਕੀਤਾ ਹੈ। ਮਾਮਲਾ ਬਠਿੰਡਾ ਦੇ ਅਮਰੀਕ ਸਿੰਘ ਰੋਡ ਸਥਿਤ SBI bank ਦਾ ਹੈ, ਜਿੱਥੇ ਸੁਖਦੀਪ ਕੌਰ ਨਾਮੀ ਇਹ ਮਹਿਲਾ ਕਰੀਬ 2 ਮਹੀਨਿਆਂ ਤੋਂ ਸਰਕਾਰੀ ਮੁਲਾਜ਼ਮ ਦੇ ਤੌਰ ਤੇ ਕੰਮ ਕਰ ਰਹੀ ਸੀ। ਲੇਕਿਨ ਬੈਂਕ ਦੀ ਮੈਨੇਜਰ ਸ਼ਵੇਤਾ ਜਿੰਦਲ ਨੇ ਸੁਖਦੀਪ ਕੌਰ ਬਾਰੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਤੇ ਇਲਜ਼ਾਮ ਲਗਾਇਆ ਕਿ ਸੁਖਜੀਤ ਨੇ ਜਾਅਲੀ ਕਾਗਜ਼ਾਤ ਵਿਖਾ ਕੇ ਸਰਕਾਰੀ ਨੌਕਰੀ ਲਈ ਹੈ। ਪੁਲਿਸ ਨੇ ਮਾਮਲੇ ਦੀ ਜਾਂਚ ਕੀਤੀ ਤੇ ਪੜਤਾਲ ਦੇ ਵਿੱਚ ਇਲਜ਼ਾਮ ਸੱਚ ਸਾਬਤ ਹੋਏ, ਜਿਸ ਤੋਂ ਬਾਅਦ ਬਠਿੰਡਾ ਪੁਲਿਸ ਨੇ ਸੁਖਦੀਪ ਕੌਰ ਵਾਸੀ ਪਿੰਡ ਤਿਓਣਾ ਨੂੰ ਗ੍ਰਿਫਤਾਰ ਕਰ ਲਿਆ ਹੈ।
ਕੱਲ੍ਹ ਸਾਡੇ ਵੱਲੋਂ ਇੱਕ ਥਾਣਾ ਕੋਤਵਾਲੀ ਵੱਲੋਂ ਇੱਕ FIR number 6 ਦਰਜ ਕੀਤੀ ਗਈ ਆ ਅਗੇਂਸਟ ਸੁਖਦੀਪ ਕੌਰ ਆ। ਇਹ ਤਿਉਣੇ ਦੀ ਰਹਿਣ ਵਾਲੀ ਆ। ਮਸਲਾ ਇਹ ਸੀਗਾ ਕਿ ਸ਼ਵੇਤਾ ਜਿੰਦਲ ਨਾਮ ਦੀ ਜਿਹੜੇ ਸਟੇਟ SBI ਦੀ ਬੈਂਕ ਮੈਨੇਜਰ ਆ, ਉਹਨੇ ਇੱਕ ਦਰਖਾਸਤ ਦਿੱਤੀ ਸੀ ਮਾਨਯੋਗ SSP ਸਾਹਿਬ ਕੋਲੇ, ਜਿਸ ਦੀ ਪੜਤਾਲ ਈਓ ਵਿੰਗ ਦੁਆਰਾ ਕੀਤੀ ਗਈ ਹੈ। ਦਰਖਾਸਤ ਦੇ ਵਿੱਚ ਇਸ ਜਿਹੜੀ ਅਕਿਊਜ਼ਡ ਹੈ, ਇਹਦੇ 'ਤੇ ਇਹ ਐਲੀਗੇਸ਼ਨ ਲੱਗੇ ਸੀਗੇ ਵੀ ਇਹਨੇ ਇੱਕ ਜਾਅਲੀ ਪੀਓ ਲੈਟਰ ਤਿਆਰ ਕਰਕੇ, ਜੁਆਇਨਿੰਗ ਲੈਟਰ ਤਿਆਰ ਕਰਕੇ ਤੇ ਅਮਰੀਕ ਸਿੰਘ ਰੋਡ 'ਤੇ ਜਿਹੜਾ SBI bank ਦੀ ਬ੍ਰਾਂਚ ਹੈਗੀ ਆ, ਉੱਥੇ ਜਿਹੜੀ ਇਹਨੇ 2 ਮਹੀਨੇ ਨੌਕਰੀ ਕੀਤੀ ਸੀ। ਤਾਂ ਈਓ ਵਿੰਗ ਦੁਆਰਾ ਇਸ ਦਰਖਾਸਤ ਦੀ ਪੜਤਾਲ ਕੀਤੀ ਔਰ ਦਰਖਾਸਤ ਦੀ ਪੜਤਾਲ ਦੌਰਾਨ ਇਹ ਜਿਹੜਾ ਲੈਟਰ ਆ ਜਿਹੜਾ ਉਹਨਾਂ ਨੇ ਫੇਕ ਪਾਇਆ, ਜਿਸ 'ਤੇ ਮਾਨਯੋਗ SSP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ 'ਤੇ ਕੱਲ੍ਹ ਇੱਕ FIR ਦਰਜ ਕਰਤੀ ਗਈ ਹੈ ਔਰ ਜਿਹੜਾ ਅਕਿਊਜ਼ਡ ਆ ਸਾਡੇ ਵੱਲੋਂ ਨਾਲ ਦੀ ਨਾਲ ਹੀ ਅਰੈਸਟ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਤੇ ਵੱਧ ਤੋਂ ਵੱਧ ਉਹਦਾ ਰਿਮਾਂਡ ਹਾਸਲ ਕਰਕੇ ਆ ਜਿਹੜੇ ਜੇਕਰ ਹੋਰ ਵੀ ਬੰਦਾ ਇਹਦੇ ਵਿੱਚ ਜਾਂ ਇਹਦਾ ਕੋਈ ਸਾਥੀ ਵਗੈਰਾ ਜਾਂ ਕਿਸੇ ਵੀ ਬੈਂਕ ਦੇ ਅਧਿਕਾਰੀ ਦੀ ਕੋਈ ਸ਼ਮੂਲੀਅਤ ਹੈਗਾ, ਤਾਂ ਉਹਦੇ ਅਸੀਂ ਰੋਲ ਨੂੰ ਵੈਰੀਫਾਈ ਕਰਕੇ ਜੇਕਰ ਉਹ ਦੋਸ਼ੀ ਪਾਏ ਗਏ ਆ ਤਾਂ ਉਸ ਨੂੰ ਮੁਕੱਦਮੇ ਵਿੱਚ ਨੋਮੀਨੇਟ ਕਰਕੇ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਊ।
ਸਰ, ਫਿਲਹਾਲ ਕਿੰਨੇ ਅਰੈਸਟ ਕੀਤੇ ਨੇ? ਇੱਕ ਹੈ ਜਾਂ ਕੋਈ ਹੋਰ ਵੀ ਇਸ
ਨਹੀਂ, ਇੱਕ ਦੇ ਬਾਏ ਨੇਮ ਹੀ ਜਿਹੜਾ ਇੱਕ 'ਤੇ ਹੀ ਹੈਗਾ ਜਿਹੜਾ ਪਰਚਾ, ਇਨਵੈਸਟੀਗੇਸ਼ਨ ਜਿਹੜੀ ਕਰ ਰਹੇ ਹਾਂ ਅਸੀਂ, ਬਾਕੀ ਇਨਵੈਸਟੀਗੇਸ਼ਨ ਦੌਰਾਨ ਹੀ ਪਤਾ ਲੱਗੂਗਾ ਵੀ ਕਿਸੇ ਹੋਰ ਦਾ ਹੈਗਾ ਰੋਲ ਕਿ ਨਹੀਂ।